ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Daily Highlight News Punjabi channel ਤੇ ਮੈਂ ਹਾਂ ਤੁਹਾਡਾ ਅਮਰਗੌਰ ਸਿੰਘ। ਅਸੀਂ ਅੱਜ ਵੱਖ-ਵੱਖ ਪਿੰਡਾਂ 'ਚ ਹੁੰਦੇ ਹੋਏ ਅੱਜ ਸਰਵਨ ਸਿੰਘ ਧੁੰਨ ਦੇ ਜੱਦੀ ਪਿੰਡ ਪਹੁੰਚੇ। ਆਓ ਉਹਨਾਂ ਦੇ ਪਿੰਡ ਦੇ ਜਿਹੜੇ ਸਮਰਥਕ ਨੇ ਉਹਨਾਂ ਦੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੰਨੀ ਕੁ ਵੋਟ ਹੁਣ ਤੱਕ ਭੁਗਤ ਚੁੱਕੀ ਹੈ ਤੇ ਕਿੰਨੀ ਕੁ ਪੋਲਿੰਗ ਹੋ ਚੁੱਕੀ ਹੈ। ਕੀ ਨਾਂ ਆਪਣਾ ਵੀਰ ਜੀ?
ਮੇਰਾ ਨਾਂ ਜੀ ਨਵਪ੍ਰੀਤ ਸਿੰਘ ਸੋਨਾ।
ਸੋਨਾ ਸਿੰਘ ਜੀ, ਕਿੰਨੀ ਕੁ ਵੋਟ ਜਿਹੜੀ ਹੁਣ ਤੱਕ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਹੋ ਚੁੱਕੀ ਹੈ?
ਆਮ ਆਦਮੀ ਬਹੁਤ ਵਧੀਆ ਰਿਸਪੌਂਸ ਹੈ ਜੀ। ਮੇਰੇ ਹਿਸਾਬ ਨਾਲ 60% ਕੁ ਪਰਸੈਂਟ ਹੋ ਗਈ ਸੀ 1-1:30 ਵਜੇ ਤੱਕ ਪੋਲ, ਅਤੇ ਬਹੁਤ ਵਧੀਆ ਆਮ ਆਦਮੀ ਪਾਰਟੀ ਦੀ ਲਹਿਰ ਹੈ। ਜਿੱਦਾਂ ਹਲਕੇ 'ਚੋਂ ਵੀ ਜਿੱਦਾਂ ਤੁਹਾਨੂੰ ਵੇਖਿਆ ਹੋਣਾ, ਤੁਸੀਂ ਜਾਏ ਹੋਣੇ ਪਿੰਡਾਂ ਸਾਰੇ, ਬਹੁਤ ਵਧੀਆ ਰਿਸਪੌਂਸ ਪਿੰਡ 'ਚ।
ਸਰਵਨ ਸਿੰਘ ਧੁੰਨ ਦਾ ਇਹ ਪਿੰਡ ਆ, ਜੱਦੀ ਪਿੰਡ ਆ, ਕੀ ਕੀ ਲੱਗਦਾ ਹੈ ਕਿ ਉਹਨਾਂ ਦਾ ਮੁਕਾਬਲਾ ਉਹਨਾਂ ਦੇ ਮੁਕਾਬਲੇ 'ਤੇ ਕੋਈ ਹੋਰ ਵੀ ਹੈ?
ਨਹੀਂ, ਚਲੋ ਮੁਕਾਬਲਾ ਪਿਛਲੀ ਵਾਰੀ 22 'ਚ ਵੀ ਸੀ, ਉਹ ਥੋੜ੍ਹਾ ਬਹੁਤਾ ਕਾਂਗਰਸ ਨਾਲ ਹੈਗਾ ਸੀ ਉਹਨਾਂ ਦਾ, ਅੱਧ ਜਿਹੇ 'ਚ ਰਹਿ ਗਏ ਸੀ ਉਹ। ਐਤਕੀ ਉਹ ਵੀ ਉਹਨਾਂ ਦਾ ਬਹੁਤ ਡਾਊਨ ਹੈ ਕੰਮ, ਅਤੇ ਥੋੜ੍ਹਾ ਜਿਹਾ ਚਲੋ ਕੋਈ ਅੰਮ੍ਰਿਤਪਾਲ ਦੇ ਨਵੇਂ ਆ ਜਿੱਦਾਂ ਕੰਮ ਚੱਲਿਆ, ਥੋੜ੍ਹੇ ਸਮਰਥਕ ਉਹਦੇ ਆ, ਉਹ ਵੀ ਉਹਨਾਂ ਦੇ ਆਪਸ ਵਿੱਚ ਵੰਡੀ ਵੰਡੀ ਜਾਣੀ।
ਆਮ ਆਦਮੀ ਪਾਰਟੀ ਨੇ ਇੰਨੇ ਵਧੀਆ ਕੰਮ ਕੀਤੇ ਨੇ, ਜਿਵੇਂ ਪਾਣੀ ਦੀ ਗੱਲ ਕਰੀਏ, ਬੱਤੀ ਦੀ ਗੱਲ ਕਰੀਏ, ਪਰ ਫਿਰ ਵੀ ਕਿਤੇ ਨਾ ਕਿਤੇ ਲੋਕ 1000 ਰੁਪਏ 'ਤੇ ਅੜੇ ਹੋਏ ਨੇ, ਜਿਹੜਾ 1000 ਰੁਪਇਆ ਆਮ ਆਦਮੀ ਪਾਰਟੀ ਨੇ ਦਿੱਤਾ ਨੇ। ਕੀ ਕਹਿਣਾ ਚਾਹੁੰਦੇ ਇਸ ਬਾਰੇ?
ਇੱਕ 1000 ਰੁਪਈਆ ਜਿਹੜਾ ਇੱਕ ਗਰੰਟੀ ਆ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਨੇ ਇਲੈਕਸ਼ਨ ਤੋਂ ਪਹਿਲਾਂ ਜਿਹੜੀ ਗਰੰਟੀਆਂ ਦਿੱਤੀਆਂ ਸੀ, ਉਹਨਾਂ 'ਚ ਇੱਕ ਰਹਿ ਗਈ। ਉਹ ਵੀ ਮਾਨ ਸਾਹਿਬ ਨੇ ਇੱਕ ਦਿਨ ਤੁਸੀਂ ਸੁਣਿਆ ਹੋਣਾ ਸਾਰਿਆਂ ਵੀ ਬੋਲਿਆ ਕਿ ਅਕਤੂਬਰ ਤੋਂ ਵੀ ਸ਼ੁਰੂ ਕਰ ਦਾਂਗੇ, ਵੀ ਜਿਹੜੇ ਉਹ ਕਹਿੰਦੇ ਚੰਗੀ ਤਰ੍ਹਾਂ ਕਰਾਂਗੇ, ਜਿਹੜਾ ਮੁੜ ਕੇ ਬੰਦ ਨਾ ਹੋਵੇ। ਇਹ ਨਹੀਂ ਵੀ ਇਲੈਕਸ਼ਨ ਤੋਂ ਪਹਿਲਾਂ ਇੱਕ ਵਾਰੀ ਕਰ ਦਿਉ ਅਤੇ ਮੁੜ ਕੇ ਉਸ ਤੋਂ ਬਾਅਦ ਫਿਰ ਬੰਦ ਹੋ ਜੇ। ਉਹ ਕਹਿੰਦੇ ਇੱਕ ਵਾਰੀ ਚੰਗੀ ਤਰ੍ਹਾਂ ਕਰਾਂਗੇ, ਜਿਹੜਾ ਵੀ ਅਕਤੂਬਰ ਤੋਂ ਸ਼ੁਰੂ ਹੋ ਜਾਣਾ ਉਹ ਵੀ। ਇਹੋ ਆਖਰੀ ਗਰੰਟੀ ਆ। ਬਾਕੀ ਜਿਹੜੇ ਦੂਜੇ ਕੋਈ ਟੋਲ ਪਲਾਜ਼ੇ ਜਾਂ ਹੋਰ ਕੰਮ ਆ, ਬੱਤੀ ਦਾ ਇਹ ਆ ਸਾਰੇ ਆ, ਉਹ ਤਾਂ ਚਲੋ ਨਾਲ ਉਹ ਮਤਲਬ ਕਿ ਉਹ ਗਰੰਟੀ ਤੋਂ ਬਿਨਾਂ ਕਰ ਰਹੇ ਆ।
ਹਲਕਾ ਖੇਮਕਰਨ ਦੀ ਗੱਲ ਕਰੀਏ, ਕਿੰਨੀ ਕੁ ਲੀਡ ਜਿਹੜੀ ਲਾਲਜੀਤ ਭੁੱਲਰ ਨੂੰ ਹੋਣ ਵਾਲੀ ਹੈ?
ਇਹ ਸਾਰੇ ਜੇ ਹਲਕੇ ਖੇਮਕਰਨ ਦਾ ਲਾਈਏ ਤਾਂ ਮੈਨੂੰ ਲੱਗਦਾ ਐਤਕੀ 25 ਤੋਂ 30 ਹਜ਼ਾਰ ਦਾ ਪਲੱਸ ਹੋਊਗੀ ਲੀਡ ਜਿਹੜੀ ਹੋਊਗੀ।
ਸੋ ਇਹ ਸਨ ਵੀਰ ਜਿਨ੍ਹਾਂ ਨੇ ਕਿਹਾ ਕਿ 25-30 ਹਜ਼ਾਰ ਦੇ ਲਗਭਗ ਜਿਹੜੀ ਹੈ ਲੀਡ ਉਹ ਲਾਲਜੀਤ ਭੁੱਲਰ ਦੀ ਆਉਣ ਵਾਲੀ ਆ। ਵੀਰ ਆਪਣੇ ਨਾਲ ਹੋਰ ਵੀ ਮੌਜੂਦ ਨੇ, ਆਓ ਗੱਲਬਾਤ ਕਰਦੇ ਹਾਂ। ਕੀ ਨਾਂ ਵੀਰ ਜੀ ਆਪਣਾ?
ਆਪਣਾ ਨਾਮ ਸੇਵਕ ਸਿੰਘ ਹੈ ਜੀ।
ਸੇਵਕ ਸਿੰਘ ਜੀ, ਤੁਸੀਂ ਸਰਵਨ ਸਿੰਘ ਧੁੰਨ ਦੇ ਪਿੰਡ ਦੇ ਰਹਿਣ ਵਾਲੇ ਹੋ, ਕਿਸ ਤਰ੍ਹਾਂ ਦੀ ਸਥਿਤੀ ਹੈ ਜਿਹੜੀ ਸਰਵਨ ਸਿੰਘ?
ਬਹੁਤ ਹੀ ਵਧੀਆ ਜੀ, ਇੱਥੇ ਬਹੁਤ ਵਧੀਆ ਰਿਸਪੋਂਸ ਮਿਲ ਰਿਹਾ। ਪਿਛਲੀ ਵਾਰੀ ਵੀ ਅਸੀਂ ਬਾਈ ਇਲੈਕਸ਼ਨ ਲੜੀ, ਉਦੋਂ ਵੀ ਇੱਥੋਂ ਬੜੀ ਤਗੜੀ ਲੀਡ ਨਾਲ ਅਸੀਂ ਜਿਤਾ ਕੇ ਭੇਜਿਆ ਸੀ। ਹੁਣ ਵੀ ਅਸੀਂ ਲਾਲਜੀਤ ਭੁੱਲਰ ਨੂੰ ਬੜੀ ਤਗੜੀ ਇੱਥੋਂ ਖੇਮਕਰਨ ਹਲਕੇ ਦੇ ਵਿੱਚ 40-50 ਹਜ਼ਾਰ ਦੀ ਲੀਡ ਨਾਲ ਅੱਗੇ ਐਡਵਾਂਸ ਵਿੱਚ ਭੇਜਾਂਗੇ।
ਗੱਲ ਕੰਮਾਂ ਦੀ ਕਰੀਏ ਤਾਂ ਆਮ ਆਦਮੀ ਪਾਰਟੀ ਨੇ ਬੜੇ ਵਧੀਆ ਕੰਮ ਕੀਤੇ ਆ, ਬੱਤੀ ਫ੍ਰੀ ਕਰ ਦਿੱਤੀ ਆ, ਕਿਸਾਨਾਂ ਨੂੰ ਅੱਗੇ ਰਾਤ ਨੂੰ ਪਾਣੀ ਲਾਉਣ ਜਾਣਾ ਪੈਂਦਾ ਸੀ, ਉਹਨੇ ਮਾਨ ਸਾਹਿਬ ਨੇ ਦਿਨੇ ਹੀ ਸਾਰਾ ਪਾਣੀ ਦੇ ਰਹੇ ਨੇ, ਪਰ ਕਿਤੇ ਨਾ ਕਿਤੇ ਕਿਸਾਨ ਹਜੇ ਵੀ ਨਾਰਾਜ਼ ਨੇ। ਉਹ ਕੀ ਕੀ ਕਾਰਨ ਹੈ ਕਿ ਕਿਉਂ ਨਾਰਾਜ਼ਗੀ ਦਿਖਾ ਰਹੇ ਨੇ?
ਨਹੀਂ, ਕਿਸਾਨ ਪੂਰੇ ਕੋਈ ਨਾਰਾਜ਼ ਨਹੀਂ ਜੀ। ਕਿਸਾਨ ਸਿਰਫ ਇੱਕ ਆਪੋਜੀਸ਼ਨ ਪਾਰਟੀ ਦਾ ਥੋੜ੍ਹਾ ਮੁੱਦਾ ਹੁੰਦਾ, ਉਹ ਉਹਨਾਂ ਦਾ ਹੁੰਦਾ ਇੱਕ ਅੱਧੀ ਕੋਈ ਨਾ ਕੋਈ ਗਲਤੀ ਕੱਢਣੀ, ਉਹ ਨਿੱਕੀ ਜਿਹੀ ਗੱਲ ਨੂੰ ਚੜ੍ਹਾਅ ਵਧਾ ਗੱਲ ਕਰ ਕੋਈ ਨਹੀਂ। ਜਿੰਨੀ ਬੱਤੀ ਇਹ ਸਰਕਾਰ ਨੇ ਦਿੱਤੀ, ਕਿਸਾਨ ਕਿਸੇ ਨੂੰ ਜਾ ਕੇ ਪੁੱਛ ਲਓ, 8 ਦੀ ਥਾਂ 'ਤੇ 9 ਘੰਟੇ ਬੱਤੀ ਮਿਲਦੀ। ਪਿੰਡਾਂ 'ਚ ਵੇਖ ਲਓ, ਇਸ ਟਾਈਮ 24 ਘੰਟੇ ਬੱਤੀ ਰਹਿਣ ਦੀ, ਹਰ ਇੱਕ ਕਿਸੇ ਨੂੰ ਕੋਈ ਦਿੱਕਤ ਨਹੀਂ।
ਜੇਕਰ ਲਾਲਜੀਤ ਭੁੱਲਰ ਜੀ ਵੱਡੀ ਲੀਡ ਨਾਲ ਜਿੱਤਦੇ ਆ ਤਾਂ ਕੀ ਨਵੇਂ ਪ੍ਰੋਜੈਕਟ ਜਿਹੜੇ ਉਹ ਖੇਮਕਰਨ ਹਲਕੇ ਲਈ ਲੈ ਕੇ ਆਉਣਗੇ?
ਬੜੇ ਤਗੜੇ ਪ੍ਰੋਜੈਕਟ ਇੱਥੇ ਲਾਉਣਗੇ ਜੀ। ਇੱਥੇ ਇੱਕ ਦੇ ਬਾਰਡਰ ਏਰੀਏ ਦੇ ਜਿਹੜਾ ਦੇਖਾ ਸਾਡੀ ਜ਼ਮੀਨ ਹੈ ਬਾਰਡਰ ਤੋਂ ਪਾਰ ਤਾਰੋਂ, ਉਹਨਾਂ ਦਾ ਕਿਸਾਨਾਂ ਨੂੰ ਜੋ ਸਮੇਂ ਸਿਰ ਮੁਆਵਜ਼ਾ ਦਿੱਤਾ ਜਾਊਗਾ, ਜੋ ਫਸਲ ਦਾ ਵਗੈਰਾ ਦੂਜਾ ਤੀਜਾ, ਹੋਰ ਇੱਥੇ ਬੜੇ ਕਾਲਜ ਬਣਨਗੇ, ਕਈ ਕੁਛ ਸਟੇਡੀਅਮ ਬਣਨਗੇ।
ਅਕਾਲੀ ਦਲ ਦੀ ਗੱਲ ਕਰੀਏ ਤਾਂ ਪੂਰੇ ਅਸੀਂ ਏਰੀਏ ਦੇ ਵਿੱਚ ਘੁੰਮੇ ਹਾਂ, ਅਕਾਲੀ ਦਲ ਦੇ ਕਈਆਂ ਜਗ੍ਹਾ ਦੇ ਵਿੱਚ ਬੂਥ ਹੀ ਨਹੀਂ ਲੱਗੇ। ਕੀ ਕਾਰਨ ਹੈ ਅਕਾਲੀ ਦਲ ਦਾ, ਕਿਉਂ ਨਹੀਂ ਵੋਟ ਲੱਗੇ, ਕਿਸ ਕਾਰਨ ਉਹਦੇ ਕਮੀਆਂ ਰਹਿ ਗਈਆਂ?
ਅਕਾਲੀ ਦਲ ਦੀ ਅਸੀਂ ਜੋ ਇਹ ਆਮ ਪਾਰਟੀ ਹੈ, ਇਹਨੇ ਸਿਰਫ ਇੱਕ ਕੰਮ ਦੇ ਆਧਾਰ 'ਤੇ ਵੋਟ ਮੰਗੀ ਹੈ। ਉਹ ਸਿਆਸਤ ਦੇ ਉਹਦੇ ਧਰਮ ਦੇ ਨਾਂ 'ਤੇ ਵੋਟ ਮੰਗਦੇ, ਧਰਮ ਦੇ ਨਾਂ 'ਤੇ ਕੋਈ ਵੋਟ ਨਹੀਂ ਦਿੰਦਾ। ਹੁਣ ਅਗਲੇ ਨੂੰ ਕੰਮ ਚਾਹੀਦਾ, ਜਿਹਨੂੰ ਰੋਟੀ ਨਹੀਂ ਮਿਲੂਗੀ ਉਹਨੇ ਉਹਦੇ ਧਰਮ ਨੂੰ ਕੀ ਕਰਨਾ। ਇੱਕ ਵਾਰ ਉਹ ਧਰਮ ਦੇ ਨਾਂ 'ਤੇ ਲੋਕਾਂ ਨੂੰ ਲੜਾਉਂਦੇ ਆ, ਉਹ ਤਾਂ ਆਪਾਂ ਵੇਖ ਲਿਆ, ਕਦੀ ਬਹਿਬਲ ਕਾਂਡ ਦਾ ਕਾਂਡ ਕਰਾ ਤਾ, ਕਦੀ ਕੁਛ ਕਰਾ ਤਾ। ਇਹਨਾਂ ਗੱਲਾਂ ਕਰਕੇ ਉਹਨਾਂ ਦਾ ਕੰਮ ਥੱਲੇ ਚਲੇ ਗਿਆ ਜੀ।
ਕਿੰਨੀ ਕੁ ਲੀਡ ਲਾਲਜੀਤ ਭੁੱਲਰ ਨੂੰ ਇੱਥੋਂ ਆਉਣ ਵਾਲੀ ਹੈ?
ਇੱਥੋਂ ਕਮ ਸੇ ਕਮ ਅਸੀਂ 40-50 ਹਜ਼ਾਰ ਨਾਲ ਖੇਮਕਰਨ ਹਲਕੇ 'ਚੋਂ ਲੀਡ 'ਤੇ ਜਾਣਗੇ।
ਸੋ ਇਹ ਸਨ ਵੀਰ ਜਿਨ੍ਹਾਂ ਦਾ ਕਹਿਣਾ ਕਿ ਹਲਕਾ ਖੇਮਕਰਨ ਤੋਂ ਲਾਲਜੀਤ ਭੁੱਲਰ ਦੀ 40 ਤੋਂ 50 ਦੇ ਵਿੱਚ ਜਿਹੜੀ ਆ ਉਹ ਲੀਡ ਜਾਣ ਵਾਲੀ ਆ। ਮੈਂ ਹਾਂ ਤੁਹਾਡਾ ਅਮਰਗੌਰ ਸਿੰਘ, ਭਿੱਖੀਵਿੰਡ ਤੋਂ ਤਰਨਤਾਰਨ।